ਉਹ ਜ਼ਿਆਦਾ ਪੰਜਾਬ ਦੇ ਵਿੱਚ دہشت گردੀ ਤੇ ਬੁਰਸ਼ਾਵਾ ਗਿਰਦੀ ਕਿਹਾ ਹੋ ਸਕਦੀ ਹੈ ਜਿੱਦਾਂ ਚੰਨੀ ਸਾਹਿਬ ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਦੋ ਕੁੜੀਆਂ ਇੱਕ ਮੁੰਡਾ ਉਹਨਾਂ ਦੇ ਮਾਪੇ ਬਜ਼ੁਰਗ ਜੀ ਜਿਉਂਦੇ ਬੈਠੇ ਹੈ ਘਰ ਵਾਲੀ ਵਿਧਵਾ ਹੋ ਗਈ ਹੈ ਬਹੁਤ ਦੁਖਦਾਈ ਗੱਲ ਹੋਈ ਹੈ ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸ ਏਰੀਆ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ ਉਹਨਾਂ ਦਾ ਅੰਤ ਆਇਆ ਸੀ ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ ਕਿਉਂਕਿ ਇਸ ਤੋਂ ਜ਼ਿਆਦਾ ਬੁਰਸ਼ਾ ਕਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਆ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰ ਦਿੱਤੀ ਦੇਖੋ ਜਿੱਦਾਂ ਅਸੀਂ ਆਪਣਾ ਲੋਦੀਦਰ ਦੇ ਨਿੱਤਾ ਬਾਈਵਾ ਸਾਬ ਨੇ ਕੁਝ ਗਰਨੇਡ ਅੱਜ ਗੱਲ ਕੀਤੀ ਸੀ ਗਰਨੇਡ ਨੂੰ ਮੈਂ ਉਹੀ ਗੱਲ ਕਰਨ ਲੱਗਾ ਜੀ ਇਹ ਰਾਜਨੀਤੀ ਦੀ ਗੱਲ ਨਾ ਕਰ ਮੈਂ ਇੱਥੇ ਦੁਖੀ ਬਹੁਤ ਐ ਅੰਦਰ ਆ ਕੇ ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵੈ ਇਹਨਾਂ ਬੁਰਛੇ ਕਰਦੀ ਆਂਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਝੀਣਾ ਦੁਪਰ ਕਰਤਾ ਪੁਲਿਸ ਤੋਂ ਵੀ ਛੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਹਾਈਵੇ ਨੂੰ ਘਰ ਮਾਰਤਾ ਔਰ ਉਹਨੂੰ ਛੇ ਦੇ ਰਹੀ ਹੈ ਪੁਲਿਸ ਅਬ ਸਰਕਾਰ ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ ਗਰੀਬ ਪਰਿਵਾਰ ਕੀ ਕਿਸਾਨ ਪਰਿਵਾਰ ਹੈ ਤਿੰਨ ਇਕੱਲੇ ਜਬੀਨਾ ਕੀ ਕਰ ਲੈਣਗੇ ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜੀ ਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਵਾਉਣ ਤੱਕ ਐਸੀ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂ ਇਹ ਅਮਨ ਕਾਨੂੰਨ ਦੀ ਸਥਿਤੀ ਇਤਰਾ ਪੰਜਾਬ ਦੇ ਬਾਰੇ ਦਾ ਕੀ ਮਤਲਬ ਦੂਸਰਾ ਹਾਲਾਤ ਇਸ ਤੋਂ ਜ਼ਿਆਦਾ ਅਮਨ ਕਾਨੂੰਨ ਦੀ ਸਥਿਤੀ ਮਾੜੀ ਕਿਆ ਹੋ ਸਕਦੀ ਹੈ ਗ੍ਰਨੇਡ ਚੱਲਦੇ ਤਾਂ ਚੱਲਦੇ ਆ ਤੇ ਜੇਕਰ ਪੁਲਿਸ ਨੂੰ ਵੀ ਪੈ ਗਿਆ ਪੁਲਿਸ ਦੇ ਇੱਕ ਸਰਪੰਚ ਦੇ ਘਰ 25 ਬੰਦੇ ਅੰਦਰ ਤੇ ਨਿਕਲੇ ਤੇ ਉਹਨਾਂ ਨੇ ਫੜ ਕੇ ਪੁਲਿਸ ਵਾਲਾ ਮਾਰਤਾ ਇਹ ਹਾਲਾਤ ਪੰਜਾਬ ਦੇ ਬਣ ਗਏ ਹੈ ਬੁਰਸ਼ਾ ਕਰਦੀ ਔਰ ਗੁੰਡਾਗਰਦੀ ਹੋਈ ਵੀ ਹੈ ਇੱਥੇ ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ دہشت گردੀ ਤੇ ਬੁਰਸ਼ਾਵਾ ਗਰਦੀ ਕਿਆ ਹੋ ਸਕਦੀ ਹੈ ਜਿੱਦਾਂ ਚੰਨੀ ਸਾਹਿਬ ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਦੋ ਕੁੜੀਆਂ ਇੱਕ ਮੁੰਡਾ ਉਹਨਾਂ ਦੇ ਮਾਪੇ ਬਜ਼ੁਰਗ ਜੀ ਜਿਉਂਦੇ ਬੈਠੇ ਐ ਘਰ ਵਾਲੀ ਵਿਧਵਾ ਹੋ ਗਈ ਐ ਬਹੁਤ ਦੁਖਦਾਈ ਗੱਲ ਹੋਈ ਐ ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਆ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ ਉਹਨਾਂ ਦਾ ਅੰਤ ਆਇਆ ਸੀ ਅੱਜ ਮੈਂ ਇਹ ਇਹਨਾਂ ਦਾ ਆਮ ਆਦੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ ਕਿਉਂਕਿ ਇਸ ਤੋਂ ਜ਼ਿਆਦਾ ਬੁਰਸ਼ਾ ਕਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਆ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰ ਦਿੱਤੀ ਦੇਖੋ ਜਿਤਨਾ ਅਸੀਂ ਆਪਣਾ ਲੋਧੀਦਰ ਦੇ ਨੇਤਾ ਬਾਈਬਾ ਸਾਹਿਬ ਨੇ ਕੁਝ ਗਰਨੇਡ ਵਾਲਾ ਦੀ ਗੱਲ ਕੀਤੀ ਸੀ ਗਰਨੇਡ ਨੂੰ ਮੈਂ ਉਹੀ ਗੱਲ ਕਰਨ ਲੱਗਾ ਜੀ ਇਹ ਰਾਜਨੀਤੀ ਦੀ ਗੱਲ ਨਾ ਕਰ ਮੈਂ ਇੱਥੇ ਦੁਖੀ ਬਹੁਤ ਅੰਦਰ ਆ ਕੇ ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਇਹਨਾਂ ਬੁਰਛੇ ਕਰਦੀ ਯਾਰ ਜਦ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਚੀਨਾ ਦਰੂਪਰ ਕਰਦਾ ਪੁਲਿਸ ਤੋਂ ਜਿਆ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਛੇ ਦੇ ਰਹੀ ਹੈ ਪੁਲਿਸ ਸਰਕਾਰ ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ ਗਰੀਬ ਪਰਿਵਾਰ ਇੱਕ ਕਿਸਾਨ ਪਰਿਵਾਰ ਹੈ ਤਿੰਨ ਇਕੱਲੇ ਜਬੀਨਾ ਕੀ ਕਰ ਲੈਣਗੇ ਐਸੀ ਪਰਿਵਾਰ ਦੇ ਨਾਲ ਖੜਾਂਗੇ ਅਰਜੀ ਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ ਇਹ ਸੱਤਿਆ ਦਾ ਉਹਨੂੰ ਸਜ਼ਾ ਦਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾ ਇਹ ਅਮਨ ਕਾਨੂੰਨ ਦੀ ਸਥਿਤੀ ਜਿੱਤਰਾ ਪੰਜਾਬ ਤੇ ਦੇ ਬਾਰੇ ਦਾ ਕੀ ਮਤਲਬ ਦੂਸਰਾ ਹਾਲਾਤ ਇਸ ਤੋਂ ਜ਼ਿਆਦਾ ਅਮਨ ਕਾਨੂੰਨ ਦੀ ਸਥਿਤੀ ਮਾੜੀ ਕਿਆ ਹੋ ਸਕਦੀ ਹੈ ਗ੍ਰਨੇਡ ਚੱਲਦੇ ਤਾਂ ਚੱਲਦੇ ਆ ਲੇਕਿਨ ਪੁਲਿਸ ਨੂੰ ਵੀ ਪੈ ਗਿਆ ਪੁਲਿਸ ਦੇ ਇੱਕ ਸਰਪੰਚ ਦੇ ਘਰ 25 ਬੰਦੇ ਅੰਦਰ ਦੇ ਨਿਕਲੇ ਤੇ ਉਹਨਾਂ ਨੇ ਫੜ ਕੇ ਪੁਲਿਸ ਵਾਲਾ ਮਾਰਤਾ ਇਹ ਹਾਲਾਤ ਪੰਜਾਬ ਦੇ ਬਣ ਗਏ ਆ ਗੁਰਸ਼ਾ ਕਰਦੀ ਔਰ ਗੁੰਡਾ ਕਰਦੀ ਹੋਈ ਵੀ ਆ ਇੱਥੇ